ਤਾਂ ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel kabaddi zone 7.0 ਤੇ। ਤਾਂ ਜਿਹੜੇ ਖਿਡਾਰੀ ਦਾ ਸਭ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ, ਤਾਂ ਉਸ ਨੇ ਕੱਲ੍ਹ ਆਪਣਾ ਪਹਿਲਾ ਮੈਚ ਖੇਡ ਲਿਆ ਅਤੇ ਉਹ ਆਉਣ ਵਾਲੇ ਵੱਡੇ ਮੈਚਾਂ ਦੇ ਵਿੱਚ ਵੀ ਦਿਖੇਗਾ ਅਤੇ ਉਹ ਆਪਣੀ ਖੇਡ ਨਾਲ ਸਾਨੂੰ ਪ੍ਰਭਾਵਿਤ ਕਰੇਗਾ। ਤਾਂ ਇਹ ਸਭ ਲਈ ਬਹੁਤ ਹੀ ਖੁਸ਼ਖਬਰੀ ਦੀ ਗੱਲ ਹੈ ਕਿ ਦੁੱਲਾ ਬੱਗਾ ਪਿੰਡ ਆ ਗਿਆ ਹੈ। ਅਤੇ ਕਿਸ ਕਿਸ ਨੂੰ ਉਡੀਕ ਸੀ ਦੁੱਲੇ ਬੱਗੇ ਪਿੰਡ ਦੀ ਅਤੇ ਕਿਸ ਕਿਸ ਨੂੰ ਦੁੱਲਾ ਵਧੀਆ ਲੱਗਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਆਓ ਤੁਹਾਨੂੰ ਦਿਖਾਉਂਦੇ ਕੁਝ ਕਲਿੱਪਾਂ ਕੱਲ੍ਹ ਦੇ ਕਬੱਡੀ ਮੈਚ ਦੀਆਂ।
ਕਰਦਾ ਸਾਰੇ ਉਹਨਾਂ ਖਿਡਾਰੀਆਂ ਨੂੰ ਵੀ ਆਪਾਂ 7 ਫਰਵਰੀ ਦੀ ਜਿਹੜੀ ਚੈਂਪੀਅਨਸ਼ਿਪ ਬਾਗੜੀਆਂ ਵਾਲਾ ਕਾਲਾ ਕਰਵਾ ਰਿਹਾ ਹੈ ਔਰ ਉਸ ਚੈਂਪੀਅਨਸ਼ਿਪ ਨੂੰ ਕਾਮਯਾਬ ਕਰੀਏ। ਇੰਤਜ਼ਾਰ ਦੀਆਂ ਘੜੀਆਂ ਖਤਮ, ਬੱਗੇ ਪਿੰਡ ਵਾਲਾ ਦੁੱਲਾ ਬੇਗੋਵਾਲ ਚ ਆ ਗਿਆ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਗਾਂਧਰਾਂ ਵਾਲੇ ਪੰਮੇ ਦਾ ਚੰਡਿਆ ਹੋਇਆ ਦੁਨੀਆ ਦਾ ਟਾਪਰ ਬੱਗੇ ਪਿੰਡ ਵਾਲਾ ਦੁੱਲਾ ਅੱਜ 2024 ਦਾ ਪਹਿਲਾ ਮੈਚ ਬੇਗੋਵਾਲ ਦੇ ਵਿੱਚ ਖੇਡ ਰਿਹਾ ਹੈ ਔਰ ਇਹ ਵੱਡੇ ਮਾਣ ਵਾਲੀ ਗੱਲ ਹੈ ਮੇਰੇ ਵੀਰੋ ਬੇਗੋਵਾਲ ਦੇ ਸਾਰੇ ਭਰਾਵਾਂ ਦੇ ਲਈ। ਇਧਰ ਕਾਲਾ ਬਾਗੜੀਆਂ ਵਾਲਾ ਸਾਡਾ ਵੀਰ ਆਇਆ ਹੈ, 7 ਫਰਵਰੀ ਨੂੰ ਸੱਦਾ ਦੇ ਰਿਹਾ ਹੈ। ਵੱਡੀ ਚੈਂਪੀਅਨਸ਼ਿਪ ਜ਼ਿਲ੍ਹੇ ਵਾਈਜ਼ ਦੀ ਮੇਰੇ ਵੀਰੋ ਕਰਵਾਉਣੀ ਹੈ, ਜਿਹਦੇ ਵਿੱਚ ਰਾਜਸਥਾਨ ਦੀ ਟੀਮ, ਯੂਪੀ ਦੀ ਟੀਮ ਵੀ ਖੇਡੂਗੀ। ਮੈਂ ਸਾਰੇ ਪਲੇਅਰਾਂ ਨੂੰ ਬੇਨਤੀ ਕਰਦਾ ਵੀ ਜਿੰਨੀਆਂ ਵੀ ਪਿਛਲੇ ਸਮੇਂ ਦੇ ਵਿੱਚ ਚੈਂਪੀਅਨਸ਼ਿਪਸ ਹੋਈਆਂ ਨੇ, ਆਪਾਂ ਉਹਨਾਂ ਦਾ ਇਤਿਹਾਸ ਫਰੋਲੀਏ ਤੇ ਪਲੇਅਰ ਜਿੱਥੇ ਆਪੋ ਆਪਣੇ ਪਿੰਡਾਂ ਲਈ ਜ਼ੋਰ ਮਾਰਦੇ ਐ, ਆਪੋ ਆਪਣੀਆਂ ਕਲੱਬਾਂ ਲਈ ਜ਼ੋਰ ਮਾਰਦੇ ਐ, ਤੇ ਆਪਾਂ ਸਾਰੇ ਰਲ ਮਿਲ ਕੇ ਮੇਰੇ ਵੀਰੋ ਬਾਗੜੀਆਂ ਦੀ ਚੈਂਪੀਅਨਸ਼ਿਪ ਨੂੰ ਵੀ ਜਿਹੜਾ ਹੈ ਕਾਮਯਾਬ ਕਰੀਏ। ਮੈਂ ਸਾਰੇ ਪਲੇਅਰਾਂ ਨੂੰ ਬੇਨਤੀ ਕਰਦਾ ਵੀ ਕੋਈ ਵੀ ਪਲੇਅਰ ਉਸ ਦਿਨ ਗੈਰ ਹਾਜ਼ਰ ਨਾ ਹੋਵੇ। ਆਪੋ ਆਪਣੇ ਜ਼ਿਲ੍ਹਿਆਂ ਦੀਆਂ ਟੀਮਾਂ ਦੇ ਲਈ ਸਾਰੇ ਮੇਰੇ ਭਰਾ ਰਲ ਮਿਲ ਕੇ ਆਪਾਂ ਜ਼ੋਰ ਮਾਰੀਏ। ਬਹੁਤ ਬਹੁਤ ਧੰਨਵਾਦ। ਜਲਦੀ ਦੇ ਨਾਲ ਹੀ ਬਾਕੀ ਰਹਿੰਦੇ ਪਲੇਅਰ ਨੇ ਜਿਹੜੇ ਉਹ ਗਰਾਊਂਡ ਦੇ ਵਿੱਚ ਆ ਜਾਣ। ਅਮਰੀਕ ਸਿੰਘ, ਚੱਕ ਲਾ ਮਾਈਕ ਤੇ ਕਰਦੇ ਸਿਫਤ ਆਪਣੇ ਅੰਦਾਜ਼ ਦੇ ਵਿੱਚ।
ਬੇਨਤੀ ਹੈ, ਰਹਿੰਦੇ ਪਲੇਅਰ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪੁੱਜ ਜਾਣ, ਕਿਉਂਕਿ ਜਿਹੜਾ ਸੂਰਜ ਹੈ ਉਹ ਦੇਖੋ ਵੀ ਕਿੱਧਰ ਨੂੰ ਹੋ ਤੁਰਿਆ ਹੈ। ਮੈਂ ਬੇਨਤੀ ਕਰਦਾ, ਰਹਿੰਦੇ ਪਲੇਅਰ ਜਲਦੀ ਤੋਂ ਜਲਦੀ ਪੁੱਜ ਜਾਣ।